ਜ਼ਿਲ੍ਹਾ Bar Association ਅਤੇ Rotary club ਵੱਲੋਂ ਬਾਰ ਰੂਮ ਫਤਿਹਗੜ੍ਹ ਸਾਹਿਬ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਜ਼ਿਲ੍ਹਾ ਸੈਸ਼ਨ ਜੱਜ ਅਰੁਣ ਗੁਪਤਾ ਨੇ ਐਸੋਸੀਏਸ਼ਨ ਵੱਲੋਂ ਲਗਾਏ ਗਏ ਖੂਨਦਾਨ ਕੈਂਪ ਦੀ ਸ਼ਲਾਘਾ ਕੀਤੀ।
ਅੱਜ ਡਿਸਟ੍ਰਿਕਟ Bar Association ਵੱਲੋਂ ਅਰਥ ਡੇ ਦੇ ਉੱਤੇ ਅੱਜ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਨਾਲ ਜਿਹੜੀ ਹੈਗੀ ਆ ਜੁਆਇੰਟ ਐਫਰਟ ਹੈ, ਉਹ Rotary club ਵੱਲੋਂ ਕੀਤੀ ਗਈ ਹੈ ਔਰ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਤੋਂ ਇਲਾਵਾ ਸਾਰੇ ਜੱਜ ਸਾਹਿਬਾਨ ਇੱਥੇ ਆ ਕੇ ਇਸ ਕੈਂਪ ਦਾ ਉਦਘਾਟਨ ਕਰਕੇ ਗਏ ਹੈ। ਔਰ ਮੈਂ ਇਹ ਸਮਝਦਾ ਹੈਗਾ, ਅਸੀਂ ਅੱਜ ਅਰਥ ਡੇ ਦੇ ਉੱਤੇ ਬਹੁਤ ਸਾਰੇ ਬੂਟੇ ਵਗੈਰਾ ਵੀ ਵੰਡਣ ਦੀ ਪ੍ਰਥਾ ਸ਼ੁਰੂ ਕੀਤੀ ਹੈ ਕਿ ਲੋਕਾਂ ਨੂੰ ਧਰਤੀ ਨੂੰ ਬਚਾਉਣ ਵਾਸਤੇ ਜਿਹੜਾ ਪਰਿਆਵਰਨ ਹੈ, ਉਹਨੂੰ ਸੰਭਾਲਣ ਦੀ ਗੱਲ ਕੀਤੀ ਗਈ ਹੈ। ਸੋ ਅੱਜ ਦਾ ਜਿਹੜਾ ਦਿਨ ਹੈ, ਸਾਰੇ ਵਕੀਲ ਸਾਹਿਬਾਨ ਨੇ ਬਹੁਤ ਹੀ ਹੁੰਮ ਹੁਮਾ ਕੇ ਜਿਹੜਾ ਹੈ ਇੱਥੇ ਬਲੱਡ ਡੋਨੇਟ ਕੀਤਾ ਹੈਗਾ। ਮੈਨੂੰ ਖੁਸ਼ੀ ਇਸ ਗੱਲ ਦੀ ਹੈਗੀ ਹੈ ਕਿ ਅੱਜ ਸਾਡੇ ਇੱਕ ਵਕੀਲ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਸ਼ਾਹੀ, ਜਿਨ੍ਹਾਂ ਨੇ 119ਵੀਂ ਵਾਰ ਜਿਹੜਾ ਹੈਗਾ ਬਲੱਡ ਦਿੱਤਾ ਹੈ ਔਰ ਇਹ ਬਹੁਤ ਹੀ ਚੰਗਾ ਉਪਰਾਲਾ ਹੈ। ਮੈਂ ਸਮਝਦਾ ਕਿ ਇੱਕ ਯੂਨਿਟ ਬਲੱਡ ਦੇ ਨਾਲ ਜੇ ਇੱਕ ਬੱਚੇ ਦਾ ਪਿਓ ਜਾਂ ਇੱਕ ਔਰਤ ਦਾ ਹਸਬੈਂਡ ਜਾਂ ਇੱਕ ਮਾਂ ਦਾ ਪੁੱਤ ਬਚ ਜਾਂਦਾ ਹੈ, ਤਾਂ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਵਧੀਆ ਦਾਨ ਹੈ ਔਰ ਸਭ ਤੋਂ ਉੱਤਮ ਦਾਨ ਹੈ।